ਨਾਲ ਮਸ਼ਹੂਰ ਵੈਦ ਨੇ ਜੀ, ਗੱਲਬਾਤ ਕਰਦੇ ਆ। ਹਾਂਜੀ, ਕੀ ਨਾਮ ਆਪਣਾ, ਕੀ ਕੀ ਦਵਾਈ ਆ ਆਪਣੇ ਕੋਲ?
ਮੇਰਾ ਸਾਰਿਆਂ ਨੂੰ ਪਹਿਲਾਂ ਜੀ ਸਤਿ ਸ੍ਰੀ ਅਕਾਲ। ਮੇਰਾ ਪਿੰਡ ਰਾਮਗੜ੍ਹ ਸੰਧੂਆਂ ਜੀ, ਜ਼ਿਲ੍ਹਾ ਸੰਗਰੂਰ। ਅਸੀਂ ਵੈਦਗੀ ਦਾ ਕੰਮ ਕਰਦੇ ਹਾਂ ਤੀਜੀ ਪੀੜ੍ਹੀ ਤੋਂ, ਜਿਵੇਂ ਜਾੜ ਦਰਦ, ਸਿਰ ਦਰਦ, ਕੁੱਲਾਂ, ਪੀਤੇ ਦੀ ਪਾਥਰੀ ਤੇ ਬਵਾਸੀਰ ਦਾ। ਇੱਕ ਲੇਡੀ ਦੀ ਛਾਤੀ ਦੇ ਵਿੱਚ ਗਿਲਟੀਆਂ ਹੋ ਜਾਂਦੀਆਂ ਨੇ, ਸਾਡਾ ਇੱਕ ਸੌ ਇੱਕ ਪਰਸੈਂਟ ਗਰੰਟੀ ਦੇ ਨਾਲ ਦਵਾਈ ਦਿੰਦੇ ਆ ਜੀ। ਫੋਨ ਨੰਬਰ ਆ ਸਾਡਾ ਅਠਾਨਵੇਂ ਸੱਤ ਚੌਂਹਠ ਜ਼ੀਰੋ ਉਣਹੱਤਰ ਇਕੱਤੀ, ਅਠਾਨਵੇਂ ਸੱਤ ਚੌਂਹਠ ਜ਼ੀਰੋ ਉਣਹੱਤਰ ਇਕੱਤੀ। ਪਿੰਡ ਰਾਮਗੜ੍ਹ ਸੰਧੂਆਂ ਜੀ, ਲਹਿਰੇ ਗਾਗੇ ਦੇ ਨਾਲ ਆ ਇਹ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆ। ਫੇਰ ਦੁਬਾਰੇ ਦੱਸਦੇ ਆ, ਜਿਵੇਂ ਸਿਰ ਦਰਦ, ਕੁੱਲਾਂ, ਪੀਤੇ ਦੀ ਪਾਥਰੀ, ਇੱਕ ਛਾਤੀ ਦੇ ਵਿੱਚ ਗਿਲਟੀਆਂ ਹੋ ਜਾਂਦੀਆਂ ਨੇ ਲੇਡੀਜ਼ ਦੇ, ਜਦੋਂ ਕਿ ਕੈਂਸਰ ਦੀ ਬਿਮਾਰੀ ਬਣ ਜਾਂਦੀ ਆ, ਤੇ ਬਵਾਸੀਰ ਦਾ ਸਾਡੇ ਲਈ ਗਰੰਟੀ ਦੇ ਨਾਲ ਪੱਕਾ ਹੱਲ ਆ ਜੀ। ਧੰਨਵਾਦ ਕਰਦੇ ਆ। ਅਠਾਨਵੇਂ ਸੱਤ ਚੌਂਹਠ ਜ਼ੀਰੋ ਉਣਹੱਤਰ ਇਕੱਤੀ, ਪਿੰਡ ਰਾਮਗੜ੍ਹ ਸੰਧੂਆਂ ਜੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆ ਕੇ ਮਿਲੋ। ਧੰਨਵਾਦ।
ਤੁਸੀਂ ਦੇਖ ਰਹੇ ਹੋ ਜੀ, ਜੋ ਕਿ ਦਵਾਈ ਬਾਰੇ ਦੱਸਿਆ ਵੈਦ ਨੇ ਜੀ ਇਹ, ਤੇ ਜਿਹੜੀਆਂ ਵੀ ਦਵਾਈਆਂ ਦਾ ਨਾਂ ਲਿਆ, ਇਹ ਇਲਾਜ ਕਰਦੇ ਨੇ, ਤੇ ਇਹਨਾਂ ਨੂੰ ਇਹਨਾਂ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ।